ਯਾਰ ਕਾਇਮ ਰਹੀ ਓਏ।
ਗਾਰੰਟੀ ਆ।
ਕਾਇਮ।
ਉਹ ਦੱਸ ਦੇਣੀ ਕਿੰਨੀ ਆ ਬੱਕਰੀ ਤੂੰ ਮੈਨੂੰ?
ਕਰੀ ਕਰੀ ਜਾਂਦਾ।
ਕੀ ਲਾਤਾ ਹੁਣ?
ਸਤਾਰਾਂ ਹਜ਼ਾਰ ਲਾਤਾ, ਸਤਾਰਾਂ ਹਜ਼ਾਰ।
ਅਠਾਰਾਂ ਦੀ ਪੁੱਛ।
ਕਿਉਂ ਓਏ?
ਪੁੱਛ ਲੈ, ਪੁੱਛ ਲੈ, ਕੋਈ ਗੱਲ ਨਹੀਂ।
ਅਠਾਰਾਂ ਬੱਕਰੀ ਦੇਣੀ ਆ।
ਤੇ ਤੇਰੀ ਚਾਰ ਲੱਖ।
ਹੱਥ ਛੱਡ ਮਾੜਾ ਜਿਹਾ, ਹੱਥ ਬੋਲਦਾ ਕਰ।
ਕਰ ਕਰਾਂ।
ਕਰ ਕਾਇਮ ਰਹੀ ਓਏ।
ਕਾਇਮ।
ਕਾ ਅਠਾਰਾਂ ਹਜ਼ਾਰ ਦੀ ਹੋ ਗਈ ਆ ਬੜਾ।
ਚੱਕ ਅਠਾਰਾਂ ਹਜ਼ਾਰ।
ਹੋ ਗਈ ਪੰਜ ਹਜ਼ਾਰ ਦੀ।
ਅਠਾਰਾਂ ਹਜ਼ਾਰ।
ਹਾਂ, ਨਹੀਂ, ਬੱਕਰੀ ਹੁੰਦੀ ਦੇ ਦਿੰਦੇ ਆਪਾਂ, ਦੇ ਦਿੰਦੇ।
ਲੈ ਹੁਣ ਤੂੰ ਜਾਂਦਾ ਮੈਂ ਹੁਣ।
ਨਹੀਂ ਨਹੀਂ ਦੇ।
ਮੰਨ ਲੈ, ਮੰਨ ਲੈ, ਬੱਕਰੀ ਵਧੀਆ ਵਿਕ ਰਹੀ ਆ ਹੁਣ।
ਨਹੀਂ ਨਹੀਂ।
ਵਧੀਆ ਵਿਕ ਰਹੀ ਆ ਬੱਕਰੀ।
ਨਹੀਂ ਜੀ, ਨਹੀਂ।
ਹੋ ਕੀ ਕਹਿੰਦਾ ਹੁਣ ਤੂੰ? ਕੀ ਕਿਆ ਕਰਦਾ ਹੈ?
ਯਾਰ, ਤਿੰਨ ਹਜ਼ਾਰ ਘੱਟ ਕਹਿਤਾ ਤੁਹਾਨੂੰ ਸਾਫ ਦਾ।
ਏ।
ਇੰਨੇ ਪੈਸਿਆਂ ਦੀ ਬੱਕਰੀ ਨਹੀਂ।
ਕੀ ਗੱਲ
ਤੂੰ ਜਿੱਥੇ ਫਿਰਦਾ ਉੱਥੇ ਨਹੀਂ ਵਿਕਦੀ ਇਹ।
ਝਾਕ ਵੱਧ ਕਰਦਾ ਬਾਈ। ਦੇਖੀ ਜਾਂਦੇ ਕੀ ਬਣਦਾ ਜੀ ਧਨੌਲਾ ਮੰਡੀ ਦੇ ਵਿੱਚ, ਬੱਕਰੀ ਮੰਡੀ ਧਨੌਲਾ। ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਸ਼ੇਅਰ ਕਰ ਦਿਓ YouTube channel ਜੱਟ ਲਾਈਫ ਛਿਹੱਤਰ ਨੂੰ ਸਬਸਕ੍ਰਾਈਬ ਕਰ ਦਿਓ ਜੀ,
ਉਹ ਦੇ ਯਾਰ ਬੱਕਰੀ ਦੇ ਦੇ ਓਏ।
ਬਾਈ ਜੇ ਲੱਗੇ ਹੁੰਦੇ ਮੈਂ ਦੇ ਦਿੰਦਾ।
ਲਾਈਕ ਕਰ ਦਿਓ, ਸ਼ੇਅਰ ਕਰ ਦਿਓ।
ਠੀਕ ਹੈ, ਰਹਿਣ ਦੇ ਫਿਰ। ਬਾਈ, ਇਹਦਾ ਕੀ ਮੰਗਦੇ ਹੋ?
ਬਸ ਹੁਣ ਨਹੀਂ ਮੈਂ ਦਿੰਦਾ ਇਸ ਤੋਂ ਬਾਅਦ। ਚੌਵੀ ਦੀ।
ਜਵਾਬ ਹੈ।
ਨਾ, ਚੌਵੀ ਦੀ।
ਆਉ ਮੈਂ।
ਨਾ, ਸੌ ਤਾਂ ਕਾਦੀ ਹੁੰਦੀ ਆ ਸੌਦਿਆਂ ਦੀ?
ਉਰੇ ਆ, ਉਰੇ ਆ।
ਉਹ ਫਾਇਦਾ ਕੀ? ਤੁਸੀਂ ਇੱਕ ਵਾਰੀ ਜੀ ਕਹਿ ਦਿਓ ਯਾਰ ਵੀਰੇ, ਪੈਸੇ ਦੇ ਦਿਓ ਜਿਹੜੇ ਦੇਣੇ ਆ, ਮੇਰੇ ਜਵਾਕ ਨਿੱਕੇ ਨੇ ਕਿਹਾ ਕਿਉਂ ਤੁਸੀਂ ਉਹ ਕਰਦੇ ਹੋ?
ਠੀਕ ਹੈ ਗੱਲ।
ਉਹ ਬੰਦੇ ਦੀ ਵੀਡੀਓ ਲੈਣੀ ਆ, ਉਹ ਬੰਦੇ ਦੀ।
ਕੋਈ ਨਾ ਲਵਾਂਗੇ।
ਹਾਂ, ਉਹ ਪਰੇ ਪਰੇ ਫਿਰਦਾ।
ਸਾਢੇ ਅਠਾਰਾਂ ਦੇ।
ਨਾ ਨਹੀਂ, ਹੁਣ ਮਿੱਠੂ ਬਾਈ ਮੈਂ ਦੇ ਦਿੰਦਾ ਸੌ ਲੱਗੇ।
ਠੀਕ ਹੈ, ਮੋੜ।
ਉਹ ਨਹੀਂ, ਉਹ ਭਰਾਵਾ ਨਹੀਂ, ਭਰਾਵਾ ਨਹੀਂ, ਰਹਿਣ ਦੇ।
ਚੱਲ ਥਾਣ ਜਾ ਕੇ ਨਾ, ਖੜ ਜਾ, ਥਾਣ ਜਾ ਕੇ ਨਾ।
ਸਾਢੇ ਅਠਾਰਾਂ।
ਰਹਿਣ ਦੇ, ਰਹਿਣ ਦੇ, ਰਹਿਣ ਦੇ।
ਉਹ ਖੜ ਜਾ।
ਉਹਦਾ ਚੁੰਗੀ ਵੀ ਆ ਪੱਠ, ਪੱਠ ਚੁੰਗੀ ਜਾਂਦੀ ਆ ਉਹਦਾ। ਲੈ ਮੈਂ ਤੇਰੇ ਸਾਹਮਣੇ ਹੋਰ ਚੰਗਾ ਦਿੰਦਾ।
ਉਹ ਉਰੇ ਆ।
ਨਾ ਨਾ, ਬੱਕਰੀ ਹੋਰ।
ਉਹ ਗੱਲ ਤਾਂ ਹੁਣ ਕਰਾ ਮੈਂ ਬੱਕਰੀ ਕਿ ਪਾਣੀ ਹੈ ਤੂੰ ਲੈ।
ਲੈ ਲੈ, ਖੜ ਜਾ, ਲੈ, ਆਪਾਂ ਇਹ ਕੱਚ ਕੇ ਛੱਡਣਾ ਚੁੰਗ ਓਏ। ਸਾਰਾ ਚੁੰਗਦੀਆਂ ਨੇ, ਉਹ ਦੇਖ ਲੈ ਤੇਰੇ ਸਾਹਮਣੇ ਚੁੰਗੀ ਜਾਂਦੀਆਂ।
ਮਿੱਤਰੋ, ਆਹ ਬੱਕਰੀ ਆ,
ਪੱਟ ਤੋੜ ਤੂੰ ਯਾਰ।
ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਬਹੁਤ ਵਧੀਆ ਬੱਕਰੀ ਹੈ ਜੀ।
ਉਹ ਦੱਸ ਦੇਣੀ ਕਿੰਨੀ ਆ ਬੱਕਰੀ ਤੂੰ ਮੇਰੇ ਨਾਲ ਉਹਦਾ ਗੱਲ ਕਰ ਯਾਰ।
ਉਹ ਬਾਈ ਮਿੱਠੂ ਦੇ ਦੇ ਹੁਣ ਪੈਸੇ ਜਿੰਨੇ ਦੀ ਹੈਗੀ ਆ ਦੇ ਦੋ।
ਕੀ ਕਰਾਂ ਤੈਨੂੰ ਮੈਂ ਹੁਣ ਯਾਰ? ਹੁਣ ਤੂੰ
ਸਹੀ ਗੱਲ, ਹੁਣ ਇਹਨੂੰ ਵੇਚ ਲੈਣ ਤੇ ਕਿਹਦਾ ਰੇਟ ਹੋਰ ਲਵਾ ਲੈਣ ਤੇ ਕਿਹਦੇ ਦੀ ਵੇਚ ਦੀ ਵੱਧ ਵਿਕ ਜਾਵੇ।
ਤੂੰ ਐਂ ਤਾਂ ਚਲੋ ਇੱਕ ਮਿੰਟ ਖੜ ਜਾ, ਮਾੜਾ ਜਿਹਾ ਖੜ ਜਾ।
ਛੱਡ ਪਰਾਂ ਗੱਲ।
ਉਹ ਨਹੀਂ ਖੜਦਾ ਯਾਰ, ਉਹ ਖੱਟਕ ਪਸ਼ੀ ਮਾੜਾ ਜਿਹਾ ਟੱਕ ਪਾਇਆ ਯਾਰ। ਹੁਣ ਨਾ ਤਾਂ ਲੱਕਾਂ ਦਾ ਵੱਡੀ ਬੈਠਾ ਕੋਈ ਹੋਗਾ ਖਾ ਤੂੰ ਹੋਗਾ ਕਿ ਲੈ ਜੂਗਾ।
ਉਹ ਨਹੀਂ ਲੱਗਦਾ, ਨਹੀਂ ਹੈਗਾ।
ਹੈਂ?
ਲੱਗਦਾ।
ਬੜੇ ਬੜੇ ਲੋਕ ਹਰਾਮੀ ਨੇ, ਮੈਂ ਰੋਜ਼ ਇਹੀ ਕੰਮ ਕਰਦਾ ਮੰਡੀਆਂ ਦਾ।
ਲੱਗਦਾ ਨਹੀਂ।
ਇੱਕ ਨਾ
ਇਹ ਕਿਹੜਾ ਕੁੰਭਲਾ ਵੇਲਾ, ਇਹ ਕਿਹੜਾ ਬਾਹਰ
ਖੜ ਜਾ, ਇਹ ਪੰਜ ਸੌ ਦੇ
ਗੱਲ ਸਹੀ ਆ।
ਧੱਕਾ ਕਾਹਨੂੰ ਕਰਦਾ?
ਰੋਜ਼ ਹੀ ਆਉਂਦਾ।
ਇਹ ਤਾਂ ਰੋਜ਼ ਹੀ ਆਉਂਦਾ, ਅੱਜ ਨਹੀਂ ਤਾਂ ਕੱਲ ਨੂੰ ਤੁੰਗ ਵਾਲੀ ਆ ਜੂਗੀ।
ਪੰਜ ਸੌ ਪੰਜ ਸੌ ਦੇ ਕੇ। ਪੰਜ ਸੌ ਦੇ ਕੇ ਆਹ ਬੱਕਰੀ ਹੋਰ ਲੈ ਜਾਂਦਾ ਅਗਲਾ ਮਗਰੋਂ।
ਮਲਾਪੁਰ ਆ ਜੂਗੀ।
ਮਗਰ ਮਗਰ ਖੜੇ ਨੇ।
ਲਓ ਵੀ ਸ਼ਰੀਕ ਨੇ ਫੜ ਲਿਆ ਹੱਥ, ਹੁਣ ਨਹੀਂ ਛੱਡਦਾ ਇਹ।
ਸਾਢੇ ਤੇਰਾਂ ਲਾ ਦੀ ਨੂੰ।
ਸੌਦਾ ਕਰਾਏ ਬਿਨਾਂ।
ਹਨਾ।
ਦੇਖੀ ਜਾਂਦੀ ਹੈ ਕੀ ਬਣਦਾ ਜੀ।
ਸਾਢੇ ਤੇਰਾਂ ਲਾ ਦੀ।
ਉਹ
ਲੈ ਫੜ, ਅਠਾਰਾਂ ਦੀ ਬੱਕਰੀ ਹੋ ਗਈ ਯਾਰ।
ਅਠਾਰਾਂ ਦੀ ਤਾਂ ਬਹੁਤ ਚਿਰ ਦੀ ਬੋਲੀ ਜਾਂਦੀ ਹੈ ਬੱਕਰੀ।
ਕਿਉਂ?
ਹਾਂ, ਉਹ ਪੁੱਛ ਉਹਨਾਂ ਨੂੰ।
ਉਹ ਸਾਢੇ ਅਠਾਰਾਂ ਦੀ ਦੇ ਯਾਰ।
ਨਾ ਨਾ ਵੀਰੇ, ਕਾਹਨੂੰ ਯਾਰ ਧੱਕਾ ਨਾ ਕਰ।
ਕਰ ਗੱਲ।
ਉਹ ਕਿੰਨੇ ਨੇ ਖਾਸਾ ਦਾ ਰਾਹ ਤੇ ਪਾ ਦੇ।
ਉਹ ਯਾਰ ਕਿਉਂ ਕਿਉਂ ਮੈਨੂੰ ਥੱਲੇ ਲਾਹੀ ਜਾਂਦਾ? ਕਿਉਂ ਥੱਲੇ ਲਾਹੀ ਜਾਂਦਾ?
ਉਹ ਲਾ ਨੂੰ ਰਾਹ ਪਾ।
ਚੌਵੀ ਹਜ਼ਾਰ ਦੀ,
ਕਿਉਂ ਸਾਨੂੰ ਘੰਟਾ ਹੋ ਗਿਆ ਕਹੀ ਜਾਂਦੇ ਨੂੰ।
ਚੌਵੀ ਹਜ਼ਾਰ ਦੀ ਕਹਿੰਦਾ, ਚੌਵੀ ਹਜ਼ਾਰ ਤੋਂ ਘੱਟ ਨਹੀਂ ਦਾ, ਤੇਈ ਹਜ਼ਾਰ।
ਤੇਈ ਹਜ਼ਾਰ ਦੀ ਬਸ। ਨਾ ਬਾਏ, ਬੱਕਰੀ ਥੱਲੇ ਨਹੀਂ ਦਿੰਦਾ, ਤਾਂ ਜਾ ਕੇ ਦਊਂ ਬੱਕਰੀ।
ਕਰ ਦਿਓ ਜੀ
ਆ ਉੱਪਰ ਜਾ ਕੇ ਦੇਉ ਬੱਕਰੀ, ਥੱਲੇ ਥੱਲੇ ਦਿੰਦਾ।
ਉੱਪਰ ਉੱਨੀ ਹਜ਼ਾਰ ਦੀ ਦੇ ਯਾਰ।
ਨਹੀਂ।
ਕਰ ਰਹਿਣ ਦੇ ਮਿੱਠੂ
ਖੜ ਜਾ।
ਪਰਾਂ ਨਹੀਂ ਲੈਣੀ ਯਾਰ, ਉਹੀ ਕਰੀ ਜਾਂਦਾ। ਰਹਿਣ ਦੇ, ਰਹਿਣ ਦੇ।
ਅਗਲਾ ਕੇ ਬੰਦਾ ਨਹੀਂ ਹੋਊਗਾ। ਇੰਨੇ ਬੰਦਿਆਂ ਦੇ ਤੇ ਵਿੱਚ ਬੱਕਰੀ ਵੇਚੀ ਨਹੀਂ, ਫਿਰ ਤਾਂ ਵੇਚੀ ਕੀ ਹੈਗੀ ਹੈ ਨਾ ਗੱਲ।
ਪੈਸੇ ਬਹੁਤ ਲੱਗ ਗਏ।
ਨਹੀਂ, ਵੇਚ ਲਾ। ਕੋਈ ਨਹੀਂ ਵਿਕੂ।
ਆਇਓ ਜੈ ਜੈ ਮੁੱਲ ਕਰਕੇ ਸਾਰੀ ਚੱਕਦੇ ਆ ਬਾਰਾਂ ਵਜੇ ਨੂੰ ਜਾਂ ਮੈਂ ਭਾਜੋ।
ਅਗਲੀ ਮੰਡੀ ਤੇ ਜਿਹੜੀ ਹੁਣ ਲੰਗੀ ਆ।
ਜਾਂਦੀ ਜਦੋਂ ਤੂੰ ਪੈਂਤੀ ਚਾਲੀ ਮੰਗੀ ਨਾਲ ਕਿਹੜਾ ਖੜਦਾ।
ਠੀਕ ਹੈ ਗੱਲ, ਜੇ ਬਣਦਾ ਤਾਂ ਕਰ ਲਓ ਯਾਰ ਸੌਦਾ।
ਜਾਂਦੇ ਆਪਾਂ ਐ ਕਹਿੰਦਾ ਵੀ ਹਿਸਾਬ ਜਿੰਨਾ ਨਾ ਤਾਂ ਇਹ ਮਾਰਿਆ ਜਾਵੇ ਨਾ ਤੂੰ ਮਾਰਿਆ ਜਾਵੇਂ, ਹਿਸਾਬ ਨਾਲ ਤੁਸੀਂ
ਦੋਨਾਂ ਨੂੰ ਮਾਰ ਪਵੇ।
ਹੈਂ, ਤਾਂ ਹੈ ਕੱਢ ਓਏ।
ਦੋਹੇ ਪਾਸੇ ਹੀ ਨਫਾ ਹੋ ਗਿਆ ਯਾਰ ਆਪਾਂ ਦਾ।
ਉਹ ਫੜਾ ਤਾਂ ਸੀ ਮੇਰਾ ਬਾਪ, ਤੂੰ ਤੂੰ ਸੱਜਣਾ ਬਣ ਕੇ ਖੜ ਗਿਆ। ਓ ਯਾਰ ਤੂੰ ਮੈਂ ਕਹਾਂ ਦੇ
ਹੋਰ ਦੇ ਕੱਢ ਕੇ ਦੋ ਸੌ ਦਾ ਦੇ ਦੇ ਹੈਗਾ ਓਏ।
ਪੈਸੇ ਹੀ ਕਿਹੜੇ ਦਿੰਦੇ ਆ ਯਾਰ।
ਪੈਸੇ ਦਾ ਗਿਣ, ਪੈਸੇ ਦਿਖਾਈ ਜਾਂਦੇ, ਪੈਸੇ ਲੈ ਕੇ ਸਰਕਾਰ ਉਧਾਰ ਲਾ ਜਾ।
ਪੈਸਾ ਤਾਂ ਉਹ ਬਿਨਾਂ ਵੀ ਦੇ ਦਿਆਂਗੇ ਅਸੀਂ।
ਹਾਂ।
ਉਹ ਬੰਦੇ ਆ ਜੀ, ਲੈ ਜਾ ਬੱਕਰੀ।
ਲੈ ਲੈ ਜਾ, ਦੂਜੀ ਮੰਡੀ ਪਰ ਦੇ ਦੀ ਪੈਸੇ ਓਏ।
ਨਾ ਬੋਲ।
ਲੈ ਫੜ।
ਠੀਕ ਹੈ ਗੱਲ। ਲੋ ਬਈ, ਸਾਈ ਲਈ ਕੱਢ ਸਦੀਕ ਨੇ।
ਦੇ ਦੇ ਬੱਕਰੀ ਸਾਢੇ ਉੱਨੀ ਹਜ਼ਾਰ ਨਾ ਨਾ ਉੱਨੀ ਉੱਨੀ ਦੀ ਅੱਜ ਮਤਲਬ ਗੱਪ ਨੇ ਨਿਕਲ ਗਈ ਤੀ।
ਉੱਨੀ ਹਜ਼ਾਰ ਰੁਪਿਆ।
ਅੰਦਰ ਕਿਹੜਾ ਖਬ ਕੱਢੀ ਜਾਂਦਾ। ਲੈ ਫੜ, ਆ ਜਾ ਮੇਰਾ ਭਾਈ ਬਣ ਕੇ ਲੈ ਵੀ ਆ ਜਾ।
ਹੁਣ ਤਾਂ ਹਜ਼ਾਰ ਕੱਢ ਲਿਆ।
ਬਸ ਆ ਜਾ ਤੇ ਪੈਸੇ ਗਿਣੀ ਚੱਲ।
ਕਿਵੇਂ?
ਉਹ ਗੰਤਾ ਨਾ ਪੈਸੇ।
ਉਹ ਜੋ ਕੀ ਸਿੱਧਾ।
ਚੱਲ ਫੇਰ ਰਹਿਣ ਦੇ, ਨਹੀਂ
ਉਹ ਖੜੇ ਖੜੇ ਆਪੀ ਸਾਰਾ ਕੁਝ ਕਰੂਗਾ ਬੜਾ ਮੈਂ ਹਰ ਮੈਂ ਬੜਾ।
ਕਰ ਦੋ ਸ਼ੇਰ।
ਲੱਗਣ ਲਾ ਆ ਬਕ ਆ ਬਕ ਹੁੰਦਾ ਇਹਦਾ।
ਆਹ ਬੱਕਰੀ ਦਾ ਸੌਦਾ ਜੀ।
ਨਾ ਬੱਕੀ ਦਾ।
ਠੀਕ ਹੈ, ਆਹ ਬੱਕਰੀ ਦਾ
ਉਹ ਵੀ ਪਠ ਨਾਲ ਫੇਰ ਵਾਲਾ ਬੂਗਾ।
ਉਹ ਤੱਕ ਪੂਰਾ ਗੱਲ।
ਨਾਲ ਦੇਣੀ ਆ।
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਅਠਾਰਾਂ, ਉੱਨੀ।
ਤੇ ਲੋ ਵੀ ਉੱਨੀ ਹਜ਼ਾਰ ਰੁਪਿਆ।
ਹਟ ਹਟ ਜਾ, ਹਟ ਜਾ, ਹਟ ਤਾਂ ਜਾ। ਐ ਕਿਉਂ ਕਰਨ ਲੱਗ ਗਿਆ ਉਹ ਛਾਂ ਵਾਂਗੂ? ਲੈ ਵੀ ਐ ਕਰੀ ਭਗਤਾ, ਤੂੰ ਮੈਨੂੰ ਕੁਛ ਨਾ ਦੇਈਂ ਯਾਰ। ਇੱਕ ਬਸ ਇੱਕ ਪਹਿਲੀ ਵਾਰ ਸੌਦਾ ਕਰਦੇ ਆ। ਆ ਫੜ।
ਕਿਵੇਂ?
ਆ ਤਾਂ ਫੜ ਲੈ, ਕੋਈ ਗੱਲ ਨੀ, ਤੂੰ ਮੈਨੂੰ ਕੁਛ ਨਾ ਦੇਈਂ ਯਾਰ।
ਉਹਨੂੰ ਦਾਂ ਦੇ ਤੂੰ।
ਆ ਫੜ ਜਾ, ਛੱਡੂ ਨਹੀਂ ਤੇਰੀ ਬੱਕਰੀ ਵੇਚਤੀ ਬਸ।
ਨੋ ਨੋ।
ਤੂੰ ਫੜਾ ਯਾਰ, ਨਹੀਂ ਫੜਾ।
ਉਹ ਰੱਖ ਲੈ ਹੁਣ ਯਾਰ।
ਉਹ ਫੜਾ ਪੈਸੇ।
ਮਹਾ ਨਹੀਂ,
ਰੱਖ ਲੈ।
ਉਹ ਦੇ ਦਿੰਦਾ, ਉਹ ਦੇ ਦਿੰਦਾ, ਮੈਂ ਦੇ ਦਿੰਦਾ ਬੱਕਰੀ।
ਕਿਉਂ ਮਨੀਆ?
ਰੱਖ ਲਾ ਮੈਂ ਮੇਰੀ ਭਾਈ ਨਹੀਂ ਰੱਖਦੇ ਯਾਰ, ਰੱਖ ਦੇ।
ਨਹੀਂ।
ਰੱਖ ਦੇ ਬਸ, ਰੱਖ ਦੇ, ਰੱਖ ਦੇ। ਲੈ ਜਾ ਫੜ ਕੇ ਬੱਕਰੀ।
ਉਹ ਨਹੀਂ ਨਹੀਂ।
ਉਹ ਲੈ ਜਾ।
ਉਹ ਹੁੰਦੀ ਮੈਂ ਉਹ ਦੇ ਦਿੰਦਾ ਮੈਂ।
ਉਹ ਕੋਈ ਨਹੀਂ।
ਨਹੀਂ, ਮੈਂ ਦੇਣੀ ਨਹੀਂ, ਉਹ ਦੇਣੀ ਨਹੀਂ ਬਾਪੂ, ਦੇਣੀ ਨਹੀਂ।
ਉਰੇ ਆ। ਬਸ ਨਾ ਕਰ ਮੈਨੂੰ।
ਲਓ ਬਈ ਦੇਖੋ।
ਉਹ ਯਾਰ ਫਾਹੇ ਨਾ ਦੇਣਾ ਵਿਚਾਰਾ ਯਾਰ, ਗਰੀਬ ਬੰਦਾ ਯਾਰ।
ਫਾਹੇ ਨਹੀਂ ਆਉਂਦਾ, ਜੇ ਆਉਂਦਾ ਦੱਸ ਦਿੰਦਾ ਫਾਹੇ ਕਿਵੇਂ ਆਊਗਾ?
ਆਉਂਦਾ, ਆਊਗਾ। ਆਊਗਾ।
ਨਹੀਂ ਆਉਂਦਾ।
ਉਹ ਖੜ ਖੜ ਓਏ, ਇਹ ਮੈਂ ਤੈਨੂੰ ਲੈ ਕੇ ਬਸ ਤੈਨੂੰ ਫੜ ਬਾਈ ਬੁਰੇ ਕਰੂੰ।
ਬਸ ਹੋਰ ਪਤਾ ਨਹੀਂ ਹੋਈਆਂ।
ਲਓ ਵੀਡੀਓ ਕਰ
ਬਸ ਮੈਂ ਜਾਣ ਕੇ ਬਾਅਦ ਮੈਂ ਸੌਦਾ ਬਣ ਜੇ ਦੇ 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 ਦੇ।
ਦੇ ਦਿੰਦੇ ਵੀਰੇ, ਦੇ ਦਿੰਦੇ।
ਦੇ ਹੁਣ ਕਸਰ ਕੀ ਆ ਹੁਣ?
ਦੇ ਦਿੰਦੇ।
ਕਸਰ ਕੀ ਹੈ?
ਬਾਈ ਹਜ਼ਾਰ ਕਹੇ ਬਾਈ ਦੀ ਲੈ ਜਾਓ, ਗੱਬਣਾ ਡੇਢ ਮਹੀਨੇ ਦੀ ਪੱਠ ਮਗਰ ਆ।
ਉਹ ਗੱਬਣ ਗੱਬਣ ਕਿਹੜੀ ਗੱਬਣ ਯਾਰ?
ਗੱਬਣ ਆ ਯਾਰ, ਗਾਰੰਟੀ ਆ।
ਐ ਕਰ ਇੱਕ ਮਿੰਟ, ਲਿਖਾਈ ਤੈਨੂੰ ਕਰਨੀ ਪਊ ਬਾਈ ਹੁਣ।
ਕਿਵੇਂ? ਨਾ ਨਾ, ਲ- ਮੈਂ ਤਾਂ ਇਹ ਪੰਗਿਆਂ 'ਚ ਨਹੀਂ ਪੈਣਾ, ਮੈਂ ਤਾਂ ਤੂੰ ਪੈਸੇ ਲਾ ਬਾਈ ਹਜ਼ਾਰ ਲ- ਕਰਾਵਾਂਗੇ, ਬਾਈ ਹਜ਼ਾਰ ਦੀ ਬੱਕਰੀ ਦੇਊਂਗਾ।
ਅੱਛਾ, ਲਿਖਾਈ ਕਰਾਉਂਦੇ ਨੀ? ਨਹੀਂ ਅੱਛਾ ਖੜੇ ਮੈਂ ਮੈਂ ਪੰਗੇ ਮੈਂ ਲਿਖਾਈ ਨਾ, ਤੁਸੀਂ ਲਿਖਾਈ ਕਰਾਉਂਦੇ ਨਹੀਂ?
ਕਿਉਂ ਜੀ? ਕਰਾਵਾਂਗੇ, ਉਹ ਤਾਂ ਕਰਾਉਣੀ ਆ ਯਾਰ, ਜਿਹੜਾ ਹੱਕ ਬਣਦਾ। ਕਿਉਂ ਜੀ, ਜਿਹੜਾ ਹੱਕ ਆ।
ਕਿੰਨਾ ਕਰੀਏ ਵੀ ਹੁਣ?
ਲੈ ਫੜਾ ਦੇ।
ਮੈਂ ਕਿਹਾ ਫਰਕ ਹੁਣ ਮਾੜਾ ਜੀ ਹੈ।
ਨਹੀਂ, ਰਹਿਣ ਦੇ, ਰਹਿਣ ਦੇ, ਕੋਈ ਗੱਲ ਮਾੜੇ ਦੇ ਨਾਲ ਹੀ ਮਹਿੰਗੀ ਹੋ ਜਾਂਦੀ ਆ, ਉਹੀ ਗੱਲ ਹੈ ਤਾਂ ਮਾੜਾ ਜਿਹਾ ਹੀ ਉਹੀ।
ਇਹਦਾ ਮੈਂ ਤੈਨੂੰ ਫੜਾ ਤੂੰ ਮੈਨੂੰ ਕੁਛ ਨਾ ਦੇ ਯਾਰ, ਤੇ ਮੈਂ ਕੁਛ ਨਹੀਂ ਲਗਾ ਇਹਦੋਂ ਨੂੰ ਯਾਰ ਕੋਈ ਯਾਰ ਉਹਦੇ ਫੜਾ ਕੇ ਨੋਟ ਦੇ ਦੇ ਹੋਰ।
ਠੀਕ ਹੈ ਜੀ,
ਉਹ ਨਹੀਂ ਯਾਰ ਮਹਿੰਗੀ।
ਮੇਰੀ ਗੱਲ ਮੰਨ ਲੈ ਮੇਰਾ ਭਾਈ।
ਨੋਟ ਦਾ ਕੰਮ ਬਣ
ਇੱਕ ਨੋਟ ਦੇ ਦੇ ਯਾਰ, ਜੇ ਬੱਕਰੀ ਤੂੰ ਤੂੰ ਨਹੀਂ ਮੁੜ ਕੇ ਬੱਕਰੀ ਦਾ ਵੀ ਨਹੀਂ ਲਗਾਉਂਦੇ ਹੈਗੇ।
ਚੱਲ ਦੇ ਦੀ ਬਾਈ ਯਾਰ, ਬੱਕਰੀ ਦੇ ਦੀ।
ਹਾਂ।
ਹੁਣ ਨਾ ਮੋੜੀ ਬਾਈ ਬਣ ਕੇ ਯਾਰ। ਅਸੀਂ ਵੀ ਹੁਣ ਤਾਂ ਅਸੀਂ ਵੀ ਕਹਿੰਦਾ ਪਹਿਲਾਂ ਤਾਂ ਲੈ ਵੀ ਮਿੱਤਰਾ।
ਪਹਿਲਾਂ ਫੜ ਦੱਸ ਦੱਸ ਕੁਛ ਨਹੀਂ ਲਾਉਂਦਾ ਹੈਗਾ, ਇਹ ਤੋਂ ਲਊ ਹੁਣ।
ਕਿੰਨੇ ਦਾ ਹੋ ਗਿਆ ਸੰਦੀਪ ਸੌਦਾ ਹੁਣ?
ਵੀਹ ਹਜ਼ਾਰ ਦਾ ਹੋਇਆ ਭਾਈ।
ਲਓ ਬਈ, ਪੂਰੇ ਵੀਹ ਹਜ਼ਾਰ ਦਾ ਸੌਦਾ ਹੋ ਗਿਆ।
ਤੂੰ ਕਹ ਸਾਡੇ ਪਹਿਲਾਂ ਪੈਸੇ ਗਣ।
ਨਾ ਨਾ, ਪਹਿਲਾਂ ਦੱਸ।
ਪਹਿਲਾਂ ਪੈਸੇ ਗਣ ਯਾਰ ਤੂੰ ਯਾਰ।
ਮੈਂ ਤਾਂ ਰੁਪਈਆ ਦੋ ਸੌ ਦੇਊਂ, ਮੈਂ ਪਹਿਲਾਂ ਦੱਸ ਦਿੰਦਾ।
ਮੈਨੂੰ ਦੋ ਹਜ਼ਾਰ ਨਹੀਂ।
ਨਾ, ਦੋ ਸੌ ਦਊਂ।
ਦੋ ਵੀ ਨਹੀਂ।
ਦੋ ਸੌ ਦਊਂ। ਕਿਉਂ ਜੀ?
ਠੀਕ।
ਨਾ, ਨਾ, ਹਟ ਜਾ।
ਤੇ ਗਿਣ ਲਈ।
ਨਾ ਗਣ ਗਣ ਦੁਬਾਰੇ ਗਣ।
ਆ ਲੈ ਹੈ, ਗਿਣੇ ਗਏ, ਗਿਣੇ ਗਏ।
ਇਹਨੂੰ ਫੜਾ, ਇਹਨੂੰ ਗਣ ਲੈਣ ਦੇ, ਇਹਨੂੰ ਕੱਲਾ ਕੱਲਾ ਫੜਾ। ਇਹ ਵੀ ਨਹੀਂ ਯਾਰ, ਤੂੰ ਸੌਦਾ ਬਣ ਗਿਆ।
ਹੋ ਗਿਆ ਵੀਹ ਹਜ਼ਾਰ ਦਾ।
ਚਾਰ, ਪੰਜ, ਲੈਣੇ ਬੱਕਰੇ ਬੱਕਰੇ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ।
ਦਸ ਜਾਣਾ ਆ ਗਿਆ।
ਚਾਲੀ। ਲਓ ਵੀ ਪੂਰੇ
ਇਹਦੇ ਲੰਬਾ ਹੁਣ ਪਏ।
ਇਹ ਸਾਡੇ ਹੁਣ ਐ ਕਰ ਇਹਨਾਂ ਮੋੜ ਕੇ ਜੇਬ ਚ ਪਾ।
ਕੇ ਪਹਿਲੇ ਜੇਬ।
ਇਹ ਮੋੜ ਕੇ ਜੇਬ ਚ ਪਾ ਲਾ, ਉਹ ਵੀ ਨਹੀਂ ਵੇੜੋ ਤੇਰੇ ਇੱਥੋਂ ਖਾ ਜੇ ਤੁਸੀਂ ਵੇਚ ਕੇ ਇਕੱਠੀ ਲਿਖਾਈ ਕਰਾਵਾਂ।